ਦਾ ਬਿਮਾਰੀ ਭਾਈ ਮੈਨੂੰ ਸਾਥ ਰਿਓ ਉੱਦੇ ਵੀ ਹਾਂ ਲਓ ਜੀ ਇਹ ਮੁੰਡੀ ਵੀ ਬਚ ਕੇ ਮੈਨੂੰ ਸਾਥ ਲਿਓ ਜੇ ਝਾੜ ਕਰਕੇ ਮੈਨੂੰ ਸਾਥ ਰਿਓ ਫਿਰ ਇਹ ਖੇਤਾ ਵੀ ਲਾ ਦੋ ਤਾਂ ਵੀ ਘਟ ਜਾ ਮਜਮੂਰ ਠੀਕ ਹੈ ਲੋਵੇ ਇੰਨੀਆਂ ਗਰੰਟੀਆਂ ਕੰਪਨੀ ਤੋਂ ਹਟ ਕੇ ਆਪਦੇ ਵੱਲੋਂ ਦੇਈ ਜਾਂਦੇ ਆ ਮੈਂ ਤਾਂ ਤੀ ਗਰੰਟੀ ਹੈ ਛੋਟੀ ਤੇ ਕੋਈ ਗਰੰਟੀ ਨਹੀਂ ਸਹੀ ਗੱਲ ਆ ਕਿ ਤੁਸੀਂ ਤਾਂ ਕੋਈ ਬੰਦਾ ਲੈ ਕੇ ਆ ਸਕਦਾ ਵੀ ਨੰਬਰਦਾਰ ਨੇ ਹੋਰ ਬੀ ਲਾਇਆ 212 ਤੋਂ ਬਿਨਾ ਇਹ ਆਪਣੀ ਗਰੰਟੀ ਹੈ ਲਓ ਜੀ ਪਿੰਡ ਜਾ ਕੇ ਪੁੱਛ ਸਕਦੇ ਹਾਂ ਹਾਂ ਪਿੰਡ ਸਮਾਗ ਹਾਂ ਸਮਾਗ ਵਿੰਦਰ ਨੰਬਰਦਾਰ ਮੇਰਾ ਨਾਮ ਜਿਹੜਾ ਮਰਜ਼ੀ ਬੰਦਾ ਪਿੰਡ ਚੋਂ ਪੁੱਛ ਲੈ ਵੀ ਇਹ ਹੋਰ ਵੀ ਲਾਇਆ ਹੈ ਜੇ ਆ ਤਾਂ ਲਾਇਆ ਮੈਂ ਦੇ ਦਾਂ ਫੋਨ ਵੀ ਮਾਕੀਏ ਨਾ ਮੈਂ 212 ਅੱਜ ਬਿਨਾਂ ਹੋਰ ਵੀ ਖਾਉਂਦੀ ਸੀ ਮੈਂ ਕਿਹਾ ਮੈਂ ਤਾਂ ਉਹੀ ਲਾਉ ਉਹੀ ਲਾਉ ਸਤਿ ਸ਼੍ਰੀ ਅਕਾਲ ਜੀ ਅੱਜ ਖੜੇ ਆ ਪੰਜਾਬ ਸੀ ਤੇ ਨਾਲ ਸਾਡੇ ਭਾਈ ਅਰਸ਼ਦੀ ਪੂਰੀ ਜਾਣਕਾਰੀ ਇਹ ਦੇਣਗੇ ਤੇ ਇਹਨਾਂ ਦੀਆਂ ਵੈਰਾਈਟੀਆਂ ਥੋੜੀ ਜਵਾਨ ਦੇ ਉੱਤੇ ਪਹਿਲਾਂ ਹੀ ਚੜੀਆਂ ਕੱਲੇ ਪੰਜਾਬ ਦੇ ਵਿੱਚ ਨਹੀਂ ਹੋਰ ਵੀ ਕਾਫੀ ਸਟੇਟਾਂ ਦੇ ਵਿੱਚ ਭਾਈ ਇਹ ਝੋਨੇ ਦੀ ਵੈਰਾਈਟੀ ਸੀ 212 ਸੀਗੀ ਹਾਂਜੀ ਭਾਈ ਜੀ ਤੇ ਇੱਥੇ ਭਾਈ ਆਪਾਂ ਅਰਸ਼ਦੀ ਵੀ ਗੱਲ ਕਰੀਏ ਤਾਂ ਕਿੰਨੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਟੋਟਲ ਇਹ ਇਹ ਭਾਈ ਆਪਣੇ ਕੋਲ 692 ਪਲੋਟ ਹੈ ਹਰੇਕ ਪਲੋਟ 'ਚ ਸਿੰਗਲ ਵੈਰਾਈਟੀ ਹੈ ਭਈ ਟੋਟਲ 692 ਵੈਰਾਈਟੀਆਂ ਆਪਣੇ ਕੋਲ 692 ਵੈਰਾਈਟੀਆਂ ਲੱਗੀਆਂ ਹੋਈਆਂ ਕਿੰਨੇ ਕਿੰਨੀ ਜਗ੍ਹਾ ਦੇ ਵਿੱਚ ਲੱਗੀਆਂ ਇਹ ਭਈ ਆਪਣੇ ਕੋਲ 2 ਏਕੜ 'ਚ 2 ਘੇਲਿਆਂ 'ਚ 2 ਏਕ ਬਈ ਇੱਕ ਮੈਂ ਸਵਾਲ ਪੁੱਛਦਾ ਵੀ 2 ਇਕੜ ਦੇ ਵਿੱਚ ਤੁਹਾਡੇ ਕੋਲੇ ਵੈਰਾਈਟੀਆਂ ਲੱਗੀਆਂ ਹੋਈਆਂ ਆ 792 ਹਾਂਜੀ ਠੀਕ ਆ ਤੇ ਫਿਰ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਸੀਡ ਕਿਵੇਂ ਪੂਰਾ ਕਰਦੇ ਆ ਬਈ ਇਹ ਤਾਂ ਛੋਟੇ ਛੋਟੇ ਪਲਾਟ ਹੀ ਆ ਤੁਹਾਡੇ ਇਹ ਇਹ ਬਈ ਹਜੇ ਇਹ ਤਾਂ ਕੰਮ ਰਿਸਰਚ ਆਏ ਹਜੇ 4-5 ਸਾਲ ਇੱਥੇ ਹੀ ਰਹੂਗੀ ਬਈ ਉੱਥੇ ਹੀ ਰਹਿਣੀ ਆ ਹਾਂ 2-3 ਸਾਲ ਇਹ ਤੇ ਸਾਨੂੰ ਕੰਮ ਕਰਦੇ ਨੂੰ ਹੋ ਗਿਆ ਹਜੇ ਇੱਥੇ ਐਨੀ ਪਤਾ 5 ਲੱਖ ਜਾਂ 6 ਲੱਖ ਜਾਂ 7 ਲੱਖ ਜਾਂ ਠੀਕ ਹੈ ਜੀ ਉਦੋਂ ਬਾਅਦ ਜਿਹੜੀਆਂ ਸਾਨੂੰ ਇਹਨਾਂ ਚ ਵਧੀਆ ਲੱਗਣਗੀਆਂ ਉਹਨਾਂ ਨੂੰ ਅਸੀਂ ਅੱਗੇ ਵੀ ਤਿਆਰ ਕਰਾਂਗੇ ਇਹਦੀ ਬਈ ਵਿਧੀ ਕੀ ਆ ਫੀਡ ਤਿਆਰ ਕਰਨ ਦੀ ਜਿਵੇਂ ਹੁਣ ਤੁਸੀਂ ਆ ਸਪੇਸ ਸ਼ੱਡ ਰੱਖੀ ਆ ਇੱਧਰ ਵੀ ਜਗ੍ਹਾ ਇੱਧਰ ਵੀ ਜਗ੍ਹਾ ਇੱਧਰ ਵੀ ਜਗ੍ਹਾ ਥੋੜੀ ਥੋੜੀ ਜਗ੍ਹਾ ਦੇ ਵਿੱਚ ਲਾਏ ਹੋਏ ਆ ਇਹ ਤਾਂ ਫਿਰ ਵਿਚਾਲੇ ਦਾ ਆਪਾਂ ਕਿ ਕੋਈ ਚੀਜ਼ ਨੋਟ ਕਰਨੀ ਆ ਆਪਾਂ ਜਾਂ ਤੋਰਾ ਫੇਰ ਕਰਨ ਵਾਸਤੇ ਛੱਡ ਦਿੰਨੇ ਆ ਜਿਹੜੀ ਆ ਵਿਚਾਲੇ ਵੈਰੈਟੀਆਂ ਦੇ ਥਾਂ ਹੁੰਦੀ ਆ ਇਹ ਤਾਂ ਆਪਾਂ ਨੂੰ ਮੇਨ ਤੱਕ ਮਿਕਸਿੰਗ ਨਾ ਹੋਵੇ ਕਿ ਜਦੋਂ ਆਪਣੀ ਕਣਕ ਪੱਕੂਗੀ ਇਹਨੂੰ ਆਪਾਂ ਵਡਾਂਗੇ ਆਪਾਂ ਕਿਉਂਕਿ ਵਡਾਈ ਸਾਰੀ ਹੱਥ ਨਾਲ ਹੋਊਗੀ ਹੱਥਾਂ ਨਾਲ ਹੋਣੀ ਆ ਤੇ ਜਦ ਆਪਾਂ ਚੀਜ਼ਾਂ ਨੋਟ ਕਰਨੀਆਂ ਹੁੰਦੀਆਂ ਕੋਈ ਝੰਡੇ ਪੱਤੇ ਦੀ ਲੰਬਾਈ ਹੋ ਗਈ ਡੰਡੀ ਦੀ ਮਟ ਹਰ ਇੱਕ ਦਾ ਡੋਡੀ ਹਰ ਇੱਕ ਦਾ ਡੋਡੀ ਕਰੈਕਟਰ ਹੁੰਦੇ ਤੇ ਇਹਨਾਂ ਦੇ ਬਈ ਪਾਣੀ ਦਾ ਜਾਂ ਖਾਦਾਂ ਦਾ ਉਹ ਫਿਰ ਵੱਖ-ਵੱਖ ਹੁੰਦੀਆਂ ਹਾਂ ਹਾਂ ਵੀ ਪਾਣੀ ਦਾ ਇੱਚ ਵੱਖ-ਵੱਖ ਕਰਦੇ ਆ ਭਾ ਜਿਵੇਂ ਆਪਣੇ 692 ਵੈਰਾਈਟੀਆਂ ਤਿੰਨ 플ੌਟਾਂ ਚ ਲੱਗੀਆਂ ਹੋਈਆਂ ਜੀ ਹਰ ਇੱਕ 플ੌਟ ਚ ਪਾਣੀ ਦਾ ਡੋਡੀ ਹੁੰਦਾ ਕਿਸੇ ਚ ਵੱਧ ਲੱਗਦਾ ਕਿਸੇ ਚ ਘੱਟ ਲੱਗਦਾ ਕਿਸੇ ਚ ਘੱਟ ਲੱਗਦਾ ਤੇ ਆਹ ਜਬ ਬਈ ਜਿਹੜੇ ਬੋਰਡ ਲੱਗੇ ਹੋਏ ਆ ਇਹ ਹਾਂਜੀ ਕਾਦੇ ਆ ਇਹ ਇਹ ਬਈ ਇੱਕ ਕੋਡਵਰਡ ਆ ਵੀ ਵੈਰਾਈਟੀਆਂ ਦੇ ਜੀਐਸ ਜਰਮ ਪਲਾਜ਼ਮ 2223 9043 ਮਤਲਬ ਵੀ ਕੋਈ ਆਪਾਂ ਕਹਿ ਸਕਦੇ ਆ ਟੈਂਪਰੇਰੀ ਨੰਬਰ ਐ ਇਹ ਟੈਂਪਰੇਰੀ ਕੋਡ ਆ ਬਈ ਕੋਡਾ ਉਸ ਤੋਂ ਬਾਅਦ ਰਜਿਸਟਰਡ ਹੋਣਾਗਾ ਪਾਸ ਹੋਣੀ ਹੈ ਵੈਰਾਈਟੀ ਤੁਹਾਡੀ ਹੈ ਨਾ ਫਿਰ ਜਾ ਕੇ ਤੁਸੀਂ ਉਹਨੂੰ ਹਾਂ ਬਈ ਉਹ ਸਾਰਾ ਕੀ ਪ੍ਰੋਸੈਸ ਸ਼ੁਰੂ ਹੋਗਾ ਜਦੋਂ ਇਹ ਦੁਬਾਰਾ ਇਨ ਸਿਲੈਕਟ ਕਰਾਂਗੇ ਨਾ ਜੋ ਜੀ ਜੀ ਤੇ ਬਈ ਹੁਣ ਦੀਆਂ ਜਿਹੜੀਆਂ ਵੈਰਾਈਟੀਆਂ ਤੁਹਾਡੀਆਂ ਸਕਸੈਸਿਵ ਵੈਰਾਈਟੀਆਂ ਕਿਹੜੀਆਂ ਇਹ ਤੋਂ ਪਹਿਲਾਂ ਜਿਹੜੀਆਂ ਤੁਹਾਡੇ ਖੋਜ ਕੇਂਦਰ ਦੇ ਵਿੱਚੋਂ ਨਿਕਲ ਚੁੱਕੀਆਂ ਬਈ ਆਪਣੇ ਕੋਲ ਜੀ ਮੇ ਰਕਸ਼ਾ ਆਪਣੀ 99 ਜਿਹੜੀ ਬਾਹਰ ਮਾਰਕੀਟ 'ਚ ਆਪਣੀ ਚੱਲਦੀ ਹੈ ਜੀ ਉਹ ਆਪਣੇ ਸਾਹਮਣੇ ਲੱਗੀ ਹੋਈ ਹੈ ਅੱਛਾ ਇਧਰਲੀ ਸਾਈਡ ਉਹ ਵੀ ਤੁਹਾਨੂੰ ਦਿਖ ਝਾੜ ਬਈ 70 ਪਲੱਸ ਰਿਆ ਬਈ 70 ਪਲੱਸ ਕਿੰਨਾ ਸਮਾਂ ਲੱਗ ਗਿਆ ਉਹਨੂੰ ਪਾਸ ਕਰ ਮੰਨਤੋ ਤੱਕ ਪਹੁੰਚਣ ਦੇ ਪਹੁੰਚਣ ਚ ਬਈ ਉਹਨੂੰ 6-7 ਸਾਲ ਇੱਥੇ ਸੰਖੋਜ ਕੇਂਦਰ ਚ ਲੱਗ ਗਿਆ 6-7 ਸਾਲ ਲੱਗ ਜਾਂਦੇ ਹਾਂ ਬੜਾ ਸਮਾਂ ਟਾਈਮ ਬਹੁਤ ਲੱਗ ਜਾਂਦੀ ਬਈ ਟਾਈਮ ਲੱਗ ਜਾਂਦਾ ਬਈ ਫਿਰ ਚੰਗੀ ਚੀਜ਼ ਦੇਣੀ ਆ ਫਿਰ ਟਾਈਮ ਲੱਗਦਾ ਬਿਲਕੁਲ ਵੀ ਤੇ ਦੁਬਾਰਾ ਦੱਸਦੇ ਗਿੱਦੜਵੇ ਦੇ ਵਿੱਚ ਖੜੇ ਆ ਪੰਜਾਬ ਸੀਡ ਕੰਪਨੀ ਤੇ ਆਜੋ ਬਾਈ ਆਪਾਂ ਚੱਲਦੇ ਆ ਨਾਲ-ਨਾਲ ਦਿਖਾਈ ਜਾਂਦੇ ਆ ਤੇ ਇੱਥੇ ਬਾਈ ਫਿਰ ਕਿੰਨੇ ਤੁਸੀਂ ਬੰਦੇ ਦੇਖ ਰੇ ਕਰਦੇ ਹੋਗੇ ਜਿਹੜੇ ਖੋਜ ਕਰਦੇ ਬੰਦੇ ਬਾਈ ਇੱਥੇ 607 ਜਾਣੇ ਆ ਬਾਈ ਕਿਉਂਕਿ ਹਰ ਇੱਕ ਲੇਬਰ ਦੀ ਵਸਤਾ ਗੱਲ ਨਹੀਂ ਹੈ ਇਹਦੇ ਵਿੱਚ ਕੰਮ ਕਰਨਾ ਪਹਿਲਾਂ ਟ੍ਰੇਨਿੰਗ ਦੇਣੀ ਪੈਂਦੀ ਜੇ ਆਪਾਂ ਲੇਬਰ ਵੀ ਲਾਉਣੇ ਆ ਉਹ ਕਿਉਂਕਿ ਇਹ ਚੀਜ਼ਾਂ ਵਿੱਚ ਬਹੁਤ ਬਰੀਕੀਏ ਕੰਮ ਕਰਨ ਵਾਲੇ ਹੁੰਦੇ ਆ ਇੱਕ ਬਾਈ ਆਹ ਚੀਜ਼ ਦੱਸੋ ਆਹ ਕੀ ਲੱਗੇ ਹੋਏ ਕੋ ਇਹਨਾਂ ਦੇ ਏ ਬਈ ਹਰੇਕ ਵੈਰਾਈਟੀ ਚ ਨਾ ਆਪਾਂ 10-10 ਬੂਟੇ ਸਿਲੈਕਟ ਕਰਨੇ ਹੁੰਦੇ ਆ। ਅੱਛਾ। ਫਿਰ 10 ਬੂਟੇ ਆਪਾਂ ਸਿਲੈਕਟ ਕਰਕੇ ਉਹਨਾਂ ਦੇ ਡਾਟਾ ਲੈਣਾ ਹੁੰਦਾ। ਡਾਟੇ ਚ ਆਪਾਂ ਕੀ ਕਰਦੇ ਆਂ? ਬੱਲੀਆਂ ਦਾ ਸਾਈਜ਼ ਲੈ ਲਿਆ। ਬੱਲੀ ਚ ਕਿੰਨੇ ਦਾਣੇ ਹੋਗੇ? ਝੰਡੇ ਪੱਤੇ ਦੀ ਲੰਬਾਈ, ਚੜਾਈ ਹੋਗੀ ਤੇ ਥੱਲੋਂ ਹੋਰ ਇਹਦੀ ਹਾਈਟ ਹੋਗੀ ਸਾਰੀ। ਉਹ 10 ਲੈ ਕੇ 10ਾਂ ਦੀ ਫਿਰ ਐਵਰੇਜ ਕੱਢਦੇ ਆਪਾਂ। ਨੂੰਜੀ ਹੁਣ ਆਪੇ ਕੰਬੂਟੇ ਚ ਕੱਢਾਂਗੇ ਉਹ ਕੋਈ ਨਹੀਂ ਨਾਉਂਦੀ ਕੋਈ ਵਿੱਚ ਮਾੜਾ ਬੂਟਾ ਵੀ ਆਉਂਦਾ ਕੋਈ ਚੰਗਾ ਵੀ ਆਉਂਦਾ ਤਾਂ ਆਪਾਂ 10 ਲੈ ਲੈਨੇ ਵਿੱਚੋਂ ਬਈ ਖੋਜ ਕੇਂਦਰ ਦੇ ਵਿੱਚ ਇਹ ਵੀ ਦੱਸੋ ਵੀ ਇਹਦੇ ਵਿੱਚ ਜਿਹੜੇ ਪੈਸਟੀਸਾਈਡ ਸਪਰੇ ਹਾਂ ਜਾ ਰਹੇ ਹਾਂ ਉਹ ਵੀ ਯੂਜ਼ ਹੁੰਦੀਆਂ ਇੱਥੇ ਯੂਜ਼ ਉਹ ਚੀਜ਼ਾਂ ਹੁੰਦੀਆਂ ਬਈ ਇਹ ਆਪਾਂ ਜ਼ਿਆਦਾ ਚੈੱਕ ਆਪਾਂ ਕਰਦੇ ਹਾਂ ਜਿਵੇਂ ਕੋਈ ਵਾਇਰਸ ਦੀ ਬਿਮਾਰੀ ਹੋਵੇ ਜਾਂ ਕੋਈ ਫੰਗਸ ਦੀ ਬਿਮਾਰੀ ਹੋਵੇ ਉਹ ਪਤਾ ਲੱਗਦਾ ਵੀ ਪਹਿਲਾਂ ਕਦੋਂ ਆਉਂਦੀ ਆ ਕਿਹੜੀ ਤੇ ਕਦੋਂ ਕਿਹੜੀ ਬਿਮਾਰੀ ਆਉਂਦੀ ਕਿਹੜੀ ਤੇ ਆਉਂਦੀ ਕਿਸ ਤੇ ਜ਼ਿਆਦਾ ਆਉਂਦੀ ਕਿਸ ਤੇ ਘੱਟ ਆਉਂਦੀ ਘੱਟ ਆਉ ਇਹ ਆਜਾ ਤੁਹਾਨੂੰ ਦਿਖਾ ਦਈਏ ਅੱਗੇ ਵੀ 600 92 ਬਾਈ 2 ਕਿੱਲਾਂ ਦੇ ਵਿੱਚ ਗਿਆ ਸੀਗੇ ਇਹ ਲੱਗੇ ਹੋਏ ਦੋ ਕਿੱਲਾਂ ਦੇ ਵਿੱਚ ਲੱਗੇ ਹੋਏ ਤੇ ਦੂਜੀਆਂ ਵੈਰਾਈਟੀਆਂ ਵੱਲ ਆਪਾਂ ਝਾਕ ਮਾਰੀਏ ਚਲੋ ਜੀ ਇੱਕ ਬਾਈ ਅਰਸ਼ਰੀ ਪਾਇੰਦਸੋ ਵੀ ਕਾਨਕ ਤੋਂ ਝੋਨੇ ਤੋਂ ਇਲਾਵਾ ਹਨਾ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਦੇ ਉੱਤੇ ਮੰਤੋਂ ਅਡੀ ਜਿਹੜੀ ਕੰਪਨੀਆਂ ਖੋਜ ਕਰਦੀ ਆ। ਵੀ ਸਰੋਂ ਤੇ ਵੀ ਆਪਣੀ ਖੋਜ ਚੱਲਦੀ ਸਰੋਂ ਦੀਆਂ ਵੈਰਾਈਟੀਆਂ ਵੀ ਆਪਣੀਆਂ ਰਿਲੀਜ਼ ਹੋਈਆਂ ਵੀ ਆ। ਅੱਛਾ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਉਹਦੇ ਵੀ ਆਪਾਂ ਜਾਣ ਕੇ ਦਿੰਦੇ ਹਾਂ। 6P6 ਆਉਂਦੀ ਵੀ ਸਾਡੀ ਇੱਕ। ਠੀਕ। ਬਹੁਤ ਵਧੀਆ ਵੈਰਾਈਟੀ ਬਾਕੀ ਜਿਵੇਂ ਸਾਡੇ ਕੋਲੇ ਸੀ 21 ਵੈਰਾਈਟੀਆਂ ਸਰੋਂ ਦੀਆਂ ਚੱਲ ਰਹੀਆਂ। ਅੱਛਾ 21 ਵੈਰਾਈਟੀਆਂ ਅੱਗੇ ਚੱਲ ਰਹੀਆਂ। ਰਿਸਰਚ ਤੇ ਆ ਉਹ ਜੀ। ਰਿਸਰਚ ਦੇ ਉਹ ਆਣੀ ਪਤਾ ਵੀ ਤੂੰ 5-6 ਸਾਲ ਤੱਕ ਦੇਉ। ਹਾਂ ਕੀ ਵੀ ਚੱਲਦਾ ਹਰੇ-ਚਾਰੇ ਸਾਰੇ ਹੋ ਜਾਂਦੇ ਆ ਤੇ ਉਹਨਾਂ ਦੇ ਵੀ ਚਲੋ ਤੁਹਾਡੇ ਨਾਲ ਕੰਟੈਕਟ ਕਰਕੇ ਨੰਬਰ ਵੀ ਪਾਇਆ ਹੋਊਗਾ ਤੁਸੀਂ ਉੱਥੇ ਸੰਪਰਕ ਕਰਕੇ ਹਰੇ-ਚਾਰੇ ਡੀਆਂ ਮੱਕੀ ਦੀਆਂ ਸਰੋਂ ਦੀਆਂ ਕੋਈ ਵੀ ਤੇਲ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬੀਜ ਲੈਣਾ ਤਾਂ ਉੱਥੇ ਸੰਪਰਕ ਕਰ ਸਕਦੇ ਹੋ ਤੇ ਬਾਕੀ ਨਾਲ-ਨਾਲ ਤੁਹਾਨੂੰ ਜਿਹੜੀ ਇਹਨਾਂ ਦੀ ਸਕਸੈਸ ਵੈਰੈਟੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਮਿਲ ਰਹੀਆਂ ਹੁਣ ਤੇ ਉਹਨਾਂ ਬਾਰੇ ਵੀ ਆਪਾਂ ਦਿਖਾ ਦਈਏ ਬਾਈ ਆਪਾਂ ਨਾਲ ਝਾੜ ਬਾਰੇ ਗੱਲ ਕਰੀਏ ਕੀ ਹਾਈਟ ਆ ਉਹਨਾਂ ਦੀ ਇਹਦੇ ਬਾਰੇ ਦੱਸੋ ਬਾਈ ਅਰਸ਼ਦੀਪੇ ਤੁਹਾਡੀ ਕਿਹੜੀ ਵੈਰੈਟੀਆਂ ਤੇ ਕਿੰਨੀਆਂ ਤੁਸੀਂ ਵੈਰੈਟੀਆਂ ਦੇ ਵਿੱਚ ਇਹਨੂੰ ਪਾਸ ਮੰਨਿਆ ਇਹ ਵੀ ਪਿਛਲੇ ਸਾਲ ਆਪਣੇ ਇਥੇ ਕਣਕ ਦੀਆਂ 282 ਵੈਰਾਈਟੀਆਂ ਤੇ ਕੰਮ ਹੋ ਰਿਹਾ ਹੁੰਦਾ ਸੀਗਾ 282 ਵੈਰਾਈਟੀਆਂ ਤੇ ਕੰਮ ਹੁੰਦਾ 282 ਦੇ ਵਿੱਚੋਂ ਇਹ 282 ਜੋ ਆਪਾਂ ਤਿੰਨਾਂ ਨੂੰ ਅੱਗੇ ਲੈ ਕੇ ਆਏ ਆਂ ਤਿੰਨਾਂ ਨੂੰ ਅੱਗੇ ਲੈ ਕੇ ਆਏ ਆਂ ਜਿਹੜੀਆਂ ਆਪਣੀਆਂ ਦੋ ਤਿੰਨ ਥਾਵਾਂ ਤੇ ਟ੍ਰਾਇਲ ਲੱਗਿਆ ਹੋਇਆ ਜੀ ਤੇ ਇਹਨਾਂ ਨੂੰ ਅਸੀਂ ਹੱਥੇ ਕੋਡਵਰਡ 'ਚ ਸਾਡੇ ਚੱਲ ਰਹੀਆਂ ਨੇ ਆਹ ਵੈਰਾਈਟੀ ਦਾ ਕੋਡਵਰਡ ਹੈ 50 5011 5011 ਇਹਦਾ ਕੀ ਫਿਰ ਤੁਸੀਂ ਦੇਖਿਆ ਦੇ ਉੱਤੇ ਬਿਮਾਰੀ ਜਾਂ ਕੋਈ ਇਹਦਾ ਝਾੜ ਕਿੰਨਾ ਦੇਖਿਆ ਬਈ ਇੱਕ ਤਾਂ ਇਹਨੂੰ ਫੰਗਸ ਫੰਗਸ ਦੀ ਸਾਨੂੰ ਕੋਈ ਦਿੱਕਤ ਨਹੀਂ ਆਈ। ਅੱਛਾ ਕੋਈ ਫੰਗਸ ਲਾ ਲੋ ਹਣਾ। ਬਾਕੀ ਹੋ ਫੰਗਸ ਹੋ ਗਿਆ ਆਪਣੇ ਵਾਇਰਸ ਦੀਆਂ ਬਿਮਾਰੀਆਂ ਸਾਨੂੰ ਬਹੁਤ ਬਹੁਤ ਘਟਕ ਅਟੈਕ ਆਇਆ। ਹਾਂਜੀ ਕਿਤੇ ਕਿਤੇ ਮਾੜਾ ਮੋਟਾ ਤੇ ਹੋਰ ਝਾੜ ਦੀ ਗੱਲ ਇਹ 27 ਤੋਂ 28 ਕੁਇੰਟਲ ਅਸੀਂ ਝਾੜ ਲਿਆ ਇਕੜ ਦਾ। 27 ਤੋਂ 28 ਕੁਇੰਟਲ ਝਾੜ ਇਕੜ ਦਾ। ਹਾਂਜੀ ਝਾੜ ਤੇ ਬਾਈ ਕੋਈ ਜਿਵੇਂ ਹੁਣ ਆਪਾਂ ਕਹਿੰਦੇ ਨੇ ਕਈ ਵੈਰਾਈਟੀਆਂ ਜ਼ਿਆਦਾ ਡੇਕਦੀਆਂ ਹੁੰਦੀਆਂ। ਜਾਇ ਦਾ ਫਟਾਰਾ ਕਿਵੇਂ ਆ? ਇਹ ਬਈ ਢਿੱਗਾਂ ਦੇ ਇਹਦੀ ਹਾਈਟ ਮੀਡੀਅਮ ਚ ਆ ਜਾਂਦੀ ਹੈ। ਨਾ ਇਹ ਉੱਚੀ ਹੈ ਤੇ ਨਾ ਇਹ ਵਾਲੀ ਨੀਵੀ ਹੈ। ਨਾ ਨੀਵੀ ਹੈ। ਹਾਂ ਢਿੱਗਾਂ ਦੀ ਸਾਨੂੰ ਸਮੱਸਿਆ ਨਹੀਂ ਆਇਆ ਇੱਥੇ 3-4 ਸਾਲ ਸਾਨੂੰ ਟ੍ਰਾਇਲ ਤੇ ਹੋ ਗਿਆ ਸਟੇਸ਼ਨ ਟ੍ਰਾਇਲ ਇੱਥੇ ਢਿੱਗਾਂ ਦੀ ਸਮੱਸਿਆ ਸਾਨੂੰ ਇਹਦੇ ਚ ਨਹੀਂ ਹੈ। ਤੇ ਪਾਣੀ ਪੋਣੀ ਦੂਸਰੀਆਂ ਵੈਰੀਟੀਆਂ ਨਾਲੋਂ ਕਿਵੇਂ ਆ? ਦੂਜੀਆਂ ਨਾਲੋਂ ਬਈ ਇੱਕ ਇੱਕ ਪਾਣੀ ਅਸੀਂ ਘੱਟ ਹੀ ਲਾਏ ਹਾਂ। ਘੱਟ ਹੀ ਲਾਏ। ਹਾਂ ਠੀਕ ਆ ਖਾਦ ਵਗੈਰਾ ਦਾ? ਖਾਦ ਨਾਰਮਲ ਜਿਹੜੀ ਚਾਹੀਦੀ ਉਹ ਉਹੀ ਚੱਲਦੀ ਹੈ। ਬਾਕੀ ਹਾਂ ਠੀਕ ਆ। ਬਈ ਅਰਸ਼ਦੀ ਫਿਰ ਮਾਰਕੀਟ ਦੇ ਵਿੱਚ ਕਦੋਂ ਆਜੂਗੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਦੋਂ ਵੇਜੂਗੀ ਇਹ ਇਹ ਬਈ ਹੁਣ ਅੰਡਰ ਪ੍ਰੋਸੈਸ ਚੱਲ ਅੱਗੇ ਚੱਲ ਰਹੀ ਸਾਡੀ ਵੈਰੈਟੀ ਪਰ ਇਹਨੂੰ ਹਜੇ 2-3 ਸਾਲ ਤੁਸੀਂ ਮੰਨ ਕੇ ਚੋ ਕਿ ਲੱਗ ਜਾਣਗੇ ਹਜੇ ਮਾਰਕੀਟ ਉੱਤੇ ਹਲੇ 2-3 ਸਾਲ ਹੋਰ ਲੱਗਣੇ ਆ ਹਾਂਜੀ ਬਹੁਤ ਕੰਡੀਸ਼ਨਾਂ ਉੱਤੇ ਬਈ ਬਹੁਤ ਕੰਮ ਹੁੰਦੇ ਕਰਨ ਵਾਲੇ ਉਹ ਹਜੇ ਇਹਨੂੰ ਪਹਿਲਾਂ ਵੀ ਕਾਫੀ ਟਾਈਮ ਲੱਗਦਾ ਤੁਸੀਂ ਫਿਰ ਇਹਨਾਂ ਤੇ ਟਾਈਮ ਬਈ ਫਿਰ ਜੇ ਚੀਜ਼ ਤੇ ਟਾਈਮ ਲੱਗ ਕੇ ਇਹ ਕਵਾਲਿਟੀ ਦੇਣੀ ਹੈ ਫਿਰ ਟਾਈਮ ਲੱਗ ਹੀ ਜਾਂਦਾ ਇੱਕ ਬਈ ਹੋਰ ਰਹਿ ਗਿਆ ਸੀ ਮੇਰਾ ਕੁਐਸਚਨ ਵੀ ਆ ਜਿਹੜਾ ਛੋਟੇ-ਛੋਟੇ ਇਨੋਂ ਆਪਾਂ 1 ਮੀਟਰ ਸਕਰ ਜੋ ਆਪਾਂ ਜਿੰਨੇ ਫੁੱਟੇ ਉਹਨਾਂ ਨੂੰ ਵੱਢ ਕੇ ਉਸ ਤੋਂ ਬਾਅਦ ਉਹਦਾ ਝਾੜ ਆਪਾਂ ਕੈਲਕੂਲੇਟ ਕਰ ਸਕਦੇ ਹਾਂ ਉਹ ਏਕੜ 'ਚ ਕਰਨਾ ਜਾਂ ਤੁਸੀਂ ਹਕਟੇਰ 'ਚ ਕਰਨਾ ਉਹ ਹੋ ਜਾਂਦਾ ਬਈ ਏਕੜ 'ਚ ਹਕਟੇਰ 'ਚ ਇਹਦੀ ਫਟਾਰਾ ਵੀ ਦੇਖਦੇ ਬੜਾ ਕੁਝ ਦੇਖਣ ਨੂੰ ਹੁੰਦਾ ਉਹਗਾ ਬੰਦੀ ਦਾ ਸਾਈਜ਼ ਹਾਂ 24 25 ਕੈਰੇਕਟਰ ਹੁੰਦੇ ਬਈ ਹਰ ਇੱਕ ਵੈਰਿਟੀ ਤੇ ਜਿਹੜੀ ਆਪਾਂ ਨੋਟ ਕਰਨੀ ਹੁੰਦੀ ਹੈ ਜਿਹੜੇ ਨੋਟ ਕਰਨੀ ਆ ਹਰ ਇੱਕ ਵੈਰਿਟੀ ਤੇ ਡੋਟੀ ਹੁੰਦੀ ਆ ਇਹ ਸਰੋਂ ਆ ਬਈ ਜਿਹੜੀ ਹਾਂਜੀ ਬਈ ਇਹ ਸਰੋਂ ਦੀਆਂ ਆਪਣੇ ਕੋਲ ਡੋਟੀ ਵੈਰਿਟੀਆਂ ਲੱਗੀਆਂ ਵੀ ਆ ਤੇ ਸਰੋਂ ਦੇ ਆਪਣੇ ਹਾਈਬ੍ਰਿਡ ਸਰੋਂ ਤੇ ਵੀ ਕੰਮ ਹੁੰਦਾ ਇਹ ਇੱਕ ਕ੍ਰੋਸ ਹੋਏ ਹੋਏ ਆ ਬਈ ਅੱਛਾ ਤੁਸੀਂ ਆ ਬੱਲੀ ਦਾ ਸਿਆਜ ਵੇਖੋ ਤੇ ਆਹ ਵੇਖੋ ਇਹ ਜਮਾ ਇਹ ਜਮਾ ਛੋਟੇ ਛੋਟੇ ਤੇ ਜੋ ਤੁਸੀਂ ਮੰਨ ਕੇ ਇੱਕ ਜਾਂ ਦੋ ਵੀ ਨਿਕਲ ਲੰਗੇ ਇਹਦੇ ਚੋਂ ਸਾਰੇ ਅੱਛਾ ਇਹਦੇ ਵਿੱਚੋਂ ਬੀਜ ਨੇ ਤਿਆਰ ਹੋਣਾਗਾ ਹਾਂ ਇਹ ਹਾਈਬ੍ਰਿਡ ਵੀ ਆ ਬਈ ਜਿਹੜੇ ਇਹਦੇ ਵਿੱਚ ਅੱਛਾ ਇਹ ਇਹ ਹਾਈਬ੍ਰਿਡ ਆ ਤੇ ਲੱਗਦਾ ਆਂ ਵੀ ਇਹ ਖਰਾਬ ਹੋਇਆ ਹੁੰਦਾ ਹਾਂ ਹਾਂਜੀ ਇਹ ਖਰਾਬ ਹੋਇਆ ਇਸ ਤੋਂ ਬਾਅਦ ਫਿਰ ਆਹ ਬੀ ਫਿਰ ਅੱਗੇ ਰਿਸਰਚ ਚ ਜਾਊਗਾ ਫਿਰ ਉਹੀ ਟਾਈਮ ਇਹਦੇ ਤੇ ਹਜੇ ਲੱਗੂਗਾ ਅੱਛਾ ਇਹਦੇ ਤੇ ਲੱਗੂਗਾ ਫਿਰ ਉਸ ਤੋਂ ਬਾਅਦ ਉੱਥੇ ਜਾਣਾ ਇਹਨੇ ਉੱਥੇ ਜਾ ਕੇ ਮੰਨ ਕੇ ਜਿਵੇਂ ਇਹ 600 ਕਿਊਬ ਰਾਈਟਿੰਗ ਲੱ ਕਵਰੈਟੀ ਤੇ ਟਾਈਮ ਲੱਗਦਾ ਟਾਈਮ ਲੱਗਦਾ ਕਹਣਾ ਕਹਿਣੀ ਸੌਖੀ ਹੁੰਦੀ ਆ ਪਰ ਵੈਰੈਟੀਆਂ ਤਿਆਰ ਕਰਨੀਆਂ ਬਹੁਤ ਔਖੀਆਂ ਹੋ ਜਾਂਦਾ ਇਹ ਵੀ ਬਈ ਢੱਲੂ ਸਾਹਿਬ ਜਿਹੜੀਆਂ ਪਿਛਲੇ ਜਿਹੜੇ ਸਾਡੇ ਕੋਲ 284 ਵੈਰੈਟੀਆਂ ਲੱਗੀਆਂ ਸੀ 284 ਉਹਦੇ ਵਿੱਚੋਂ ਸਾਡੇ ਕੋਲ ਤਿੰਨ ਵੈਰੈਟੀਆਂ ਦੀ ਸਿਲੈਕਸ਼ਨ ਹੋਈ ਆ ਜਿਹਦੇ ਵਿੱਚੋਂ ਇਹ 9053 ਜਿਹੜੀ ਵੈਰੈਟੀ ਇੱਕ ਹੈਗੀ 9053 ਇਹਦਾ ਇਹਦਾ ਕੀ ਝਾੜ ਰਿਆ ਇਹਦਾ ਝਾੜ ਜਿਹੜਾ ਸਾਡੇ ਕੋਲੇ ਅਸੀਂ ਜਿਹੜੇ ਇਹ ਅੰਕੜੇ ਕੱਢਿਆ ਵਾਈ ਸਕਰ ਮੀਟਰ ਨਾਲ ਜੀ ਉਹਦੇ ਵਿੱਚ ਸਾਡੇ ਕੋਲੇ 29 ਕੁਇੰਟਲ 29 ਕੁਇੰਟਲ ਤੱਕ ਸਾਡੇ 29 ਕੁਇੰਟਲ ਲੱਗਦੀ ਗਈ ਹੋਈ ਆ ਇਹ ਤਕਰੀਬਨ ਫਿਰ ਕਦੋਂ ਤੱਕ ਆ ਜਾਣਾ ਇਹ ਮਾਰੂ ਇਹਨੂੰ ਵੀ ਜੇ ਲੱਗਣਗੇ ਘੱਟ ਤੋਂ ਘੱਟ 2-3 ਸਾਲ ਲੱਗਣਗੇ 2-3 ਸਾਲ ਲੱਗਾਂ ਇਹਦੇ ਨਾਲ ਢਿੱਲੋ ਸਾਹਿਬ 100 ਨੂੰ ਮੈਂ ਰੱਖ ਦੇਣਾ ਜੀ ਵੀ ਆਪਣੇ ਆ ਪਿੰਡਾਂ ਦੇ ਵਿੱਚ ਜਿਹੜੇ ਜ਼ਿੰਮੇਵਾਰ ਗੱਲਾਂ ਕਰਦੇ ਹੁੰਦੇ ਆ ਹਾਂ ਹਾਲਾਂਕਿ ਇਹ ਕਹਿੰਦਾ ਫੁਲਾਨੇ ਦੇ 80 ਮਤਲਬ ਵੱਲੀ ਲੰਬੀ ਆ ਯਾਰ ਉਹਦੇ ਵਿੱਚ ਮਤਲਬ 150 ਦਾਣਾ ਉਹ ਇੰਨੀ ਝੜੂਗੀ ਇਹ ਸਿਰਫ ਵੱਲੀ ਵੱਡੀ ਨਾਲ ਨਹੀਂ ਹੁੰਦਾ ਜਾਂ ਦਾਣੇ ਵੱਧ ਨਾਲ ਨਹੀਂ ਹੁੰਦਾ ਇਹਦਾ ਮੇਨ ਜਿਹੜਾ ਹੁੰਦਾ ਵੀ ਤੁਹਾਡੇ ਵੱਲੀ ਦੇ ਵਿੱਚ ਦਾਣੇ ਕਿੰਨੇ ਤੇ ਉਹਦਾ ਗ੍ਰੀਨ weight ਕਿੰਨਾ ਹੂੰ weight ਕਿੰਨਾ ਉਹਦਾ weight ਕਿੰਨਾ weight ਤੇ ਜਿਹੜਾ ਡਿਪੈਂਡ ਕਰਦਾ ਦੂਜ ਜਿਹੜਾ ਝਾੜ ਹੁੰਦਾ ਹੈ ਹਮ ਜਿਹੜਾ ਆ ਪੌਦਾ ਹੈ ਹਮ ਪੌਦੇ ਦਾ ਬਾਇਓਮਾਸ ਬਾਇਓਮਾਸ ਮਤਲਬ ਬਾਇਓਮਾਸ ਪੌਦੇ ਦਾ ਬਾਇਓਮਾਸ ਕਿੰਨਾ ਹੈ ਜੀ ਜਿਵੇਂ ਮੰਨ ਲਓ ਫਰਜ਼ ਕਰ ਲਓ ਵੀ ਮੇਰਾ ਕਾ ਤਾਂ ਸਾਢੇ 2 ਫੁੱਟ ਹੈ ਤੇ ਮੇਰੀਆਂ ਲੱਤਾਂ ਦੇ ਵਿੱਚ ਦਾਵੇਂ ਨਾ ਮੈਂ ਵਜਨ ਕਿ ਚੱਕੂ ਆ ਠੀਕ ਹੈ ਠੀਕ ਹੈ ਨਾ ਉਹ ਬਾਇਓਮਾਸ ਕਹਿੰਦੇ ਨਾਲ ਆਪਾਂ ਕਹਿ ਲઈએ ਜੀ ਜਿੰਨਾ ਨਾਲ ਮਜ਼ਬੂਤ ਅੰਦਰੋਂ ਪੂਰਾ ਪਰਿਆ ਹੋਇਆ ਜਿਹਦਾ ਜਿੰਨਾ ਵੱਧ ਬਾਇਓਮਾਸ ਹੋਊਗਾ ਉਹ ਵੈਰੈਟੀ ਉਨਾ ਹੀ ਵੱਧ ਪ੍ਰੋਡਕਸ਼ਨ ਨੂੰ ਦੇਣ ਜੀ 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 ਬਾਕੀ ਜਿਹੜੀ ਵੈਰੈਟੀ ਇਹ ਹੈ ਕਿ ਤੂੜੀ ਬਹੁਤ ਵਧੀਆ ਬਣਦੀ ਹੈ ਸਾਢੇ 3 ਤੋਂ 4 ਟਰਾਲੀਆਂ ਦੇ ਲਗਭਗ ਦੀ ਤੂੜੀ ਬਣੂ ਸਾਢੇ 3 ਤੋਂ 4 ਟਰਾਲੀਆਂ ਤੇ ਹਾਈ ਪ੍ਰੋਟੀਨ ਇਹ ਵੈਰੈਟੀ ਹੈ ਖਾਣ ਦੇ ਵਿੱਚ ਬਹੁਤ ਵਧੀਆ ਜੀ ਹਾਂਜੀ ਤੇ ਅਗਲੀ ਕੀ ਹੋਰ ਕਿਹੜੀ ਵੈਰੈਟੀ ਹੈ ਜੀ ਜਿਹੜੀ ਆਪਣੇ ਇ ਇਤੋਂ ਦੀਆਂ ਦੇ ਜਿਹੜੀਆਂ ਇਹ ਹੀ ਵੈਰੈਟੀਆਂ ਜਾਂ 17044 ਅੱਗੇ ਲੱਗਦੀਆਂ ਠੀਕ ਹੈ ਉਹਦੇ 4 ਸਾਲ ਲੱਗ ਸਕਦੇ ਆ ਜੀ ਇਹ ਆਉਣ ਵਾਲੇ 1 2 2 ਜਾਂ 3 ਸਾਲਾਂ ਦੇ ਵਿੱਚ ਅਸੀਂ ਵੈਰੈਟੀ ਕਿਸਾਨ ਵੀਰਾਂ ਤੱਕ ਪਹੁੰਚਦੇ ਹਾਂ ਜੋ ਖੇਤਾਂ ਦੇ ਵਿੱਚ ਤੁਸੀਂ ਵੀ ਇਹਨੂੰ ਬੀਜਦੇ ਹੋ ਜਾਓਗੇ ਇਹ ਵੈਰੈਟੀਆਂ ਨੂੰ ਇੱਕ ਕਿਸਾਨ ਵੀਰਾਂ ਨੂੰ ਹੋਰ ਗੱਲ ਦੱਸ ਦੇਣਾ ਮੈਂ ਜੀ ਵੀ ਫੂਸਾ ਯੂਨੀਵਰਸਿਟੀ ਦਿੱਲੀ ਵੱਲੋਂ ਜੀ ਜਿਹੜੀਆਂ ਇਸ ਵਾਰ ਦੋ ਵੈਰੈਟੀਆਂ ਵਿਕਸਿਤ ਕੀਤੀਆਂ ਗਈਆਂ ਜੀ ਜਿਹਦੇ ਵਿੱਚ ਐਚ ਡੀ 3386 ਜੀ HD 3406 ਜਿਹਨੂੰ ਆਪਾਂ ਉन्नत 2976 ਕਹਿ ਸਕਦੇ ਹਾਂ ਜੀ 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 ਜਿਹੜੀ 3406 ਹੈ ਉਹਦੀ ਹਾਈਟ ਬਿਲਕੁਲ ਘੱਟ ਹੈ ਬਾਇਓਮਾਸ ਬਹੁਤ ਜ਼ਿਆਦਾ ਹੈ ਉਹ ਦੇਖਦੀ ਨਹੀਂ ਜੀ ਜਿਹੜੀ 3386 ਹੈ ਦੇਖਦੀ ਉਹ ਵੀ ਨਹੀਂ ਸਿਰਫ ਉਹ ਥੋੜੀ ਹਾਈਟ ਵੱਧ ਹੈ ਜੀ ਤੇ ਹਾਈ ੀਲਡਿੰਗ ਵੈਰੇਟੀਆਂ ਜੀ ਯੂਨੀਵਰਸਿਟੀ ਦੇ ਕਹਿੰਦੇ ਮੁਤਾਬਕ ਵੀ ਇਹ 75-80 ਮੰਨ ਤੱਕ ਜਿਹੜੀਆਂ ਵੈਰੇਟੀਆਂ ਇਹ ਜਾਂ ਸਕਦੀਆਂ ਉਹ ਵੀ ਆਪਣੇ ਕੋਲੇ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਆਪਣੇ ਖੋਜ ਕੇਂਦਰ ਦੇ ਵਿੱਚ ਲੱਗੀਆਂ ਹਨ ਲੱਗੀਆਂ ਹੋਈਆਂ ਅਗਲੇ ਸਾਲ ਉਹ ਆਪਾਂ ਜਿਮੀਂਦਾਰ ਹੁੰਦੇ ਆਂ ਅਗਲੇ ਸਾਲ ਅਗਲੇ ਸਾਲ ਦੇ ਦੇਵਾਂਗੇ ਲਓ ਜੀ ਅਗਲੇ ਸਾਲ ਨੋਟ ਕਰ ਲਓ ਬਾਈ ਹੋਰੇ ਜਿਹੜੀਆਂ ਵੈਰਾਈਟੀਆਂ ਕਹਿ ਰਹੇ ਆ ਅਗਲੇ ਸਾਲ ਤੁਹਾਨੂੰ ਉਹ ਮਿਲ ਜਾਣੀਆਂ ਇਥੋਂ ਤੇ ਨੰਬਰ ਸਕਰੀਨ ਤੇ ਚੱਲ ਜੰਦੇ ਆ ਬਾਕੀ ਤੁਹਾਨੂੰ ਹੋਰ ਵੀ ਵੈਰਾਈਟੀਆਂ ਬਾਰੇ ਗੱਲ ਕਰਦੇ ਆ ਝੋਨੇ ਬਾਰੇ ਵੀ ਕਿਸਾਨ ਵੀ ਲੈਣ ਆਏ ਹੋਇਆ ਬੀਜ ਤੇ ਉਹਨਾਂ ਨਾਲ ਵੀ ਮਲਾਵਾ ਗੱਲਬਾਤ ਕਰਾਂਗੇ ਇੱਕ ਢਿੱਲੂ ਸਾਹਿਬ ਮੈਂ ਤੁਹਾਨੂੰ ਹੋਰ ਗੱਲ ਕਰਦਾ ਸੀ ਨਾ ਭਰਾ ਜੀ ਵੀ ਕੋਈ ਵੀ ਜੀਵਿੰਦ ਦਾ ਜਿਹੜਾ ਸਾਡੇ ਨਾਲ ਜੁੜਦਾ ਹੈ ਹਾਂਜੀ ਸਾਤੋ ਚਾਹੇ ਉਹ ਮੱਕੀ ਦਾ ਬੀਜ ਜਾਂਦਾ ਜਾਂ ਕਪਾਹ ਦਾ ਆ ਜਾਂਦਾ ਜਾਂ ਕਣਕ ਦਾ ਝੋਨੇ ਦਾ ਕਿਸ ਚੀਜ਼ ਦਾ ਵੀ ਲੈ ਕੇ ਜਾਂਦਾ ਵੀ ਉਹ ਜੀਵਿੰਦ ਉਹਨੂੰ ਮੇਰੀ ਇਕੱਠ ਵੀ ਬੀ ਲਜਾਂ ਤੋਂ ਬਾਅਦ ਕੋਈ ਐ ਨਹੀਂ ਆਪਾਂ ਬੀਜਤਾ ਜਾਂ ਲਾਤਾ ਜਾਂ ਉਸ ਤੋਂ ਬਾਅਦ ਆਪਾਂ ਵੱਢ ਲਿਆ ਠੀਕ ਹੈ ਨਾ ਸਾਡੇ ਨਾਲ ਜੇ ਜੁੜੇ ਰਹੋਗੇ ਜੀ ਸਾਨੂੰ ਆਪਦੇ ਖੇਤ ਸੱਦੋਗੇ ਤਾਂ ਤੁਹਾਡੇ ਕੋਈ 2-4 ਮਨ 5 ਮਨ ਫਸਲ ਜਿਹੜੀ ਵੱਧ ਹੋਣੀ ਹੈ ਵਧਾ ਕੇ ਸਪਰੇਅ ਲਓ ਜਿੱਥੋਂ ਮਰਜ਼ੀ ਲਓ ਸਾਨੂੰ ਅਸੀਂ ਤੁਹਾਨੂੰ ਸਿਰਫ ਦੱਸਣਾ ਹੈ ਵੀ ਇਸ ਚੀਜ਼ ਮਤਲਬ ਇਸ ਟਾਈਮ ਤੇ ਇਸ ਫਸਲ ਨੂੰ ਜਿਹੜੀ ਆ ਚੀਜ਼ ਚਾਹੀਦੀ ਹੈ ਹਾਂ ਮਤਲਬ ਵੀ ਤੁਹਾਡੇ ਤੋਂ ਬੀਜ ਲੈ ਕੇ ਤੁਹਾਡੇ ਨਾਲ ਜੁੜੇ ਰਹਿਣ ਤੁਸੀਂ ਉਹਨੂੰ ਦੱਸਦੇ ਵੀ ਰਹੋਗੇ ਵਾਰੀ ਵਾਰੀ ਗਾਈਡ ਕਰਾਂ ਕਿਉਂਕਿ ਤੁਸੀਂ ਤਾਂ ਇੱਕ ਵੈਰਾਈਟੀ ਦੇ ਉੱਤੇ ਲਗਭਗ 5-5 6-6 ਸਾਲ ਆਏ ਹੋਏ ਆਏ ਹੋਏ ਠੀਕ ਆ ਉਹ ਨਵਾਂ ਕਿਸਾਨ ਜਦੋਂ ਬੀਜਦਾ ਤਾਂ ਉਹਨੂੰ ਤੁਸੀਂ ਨਾਲ ਦੀ ਨਾਲ ਹੀ ਬਸਰ ਟੈਲੀ ਨਾਲ ਹੁਣ ਜਿਹੜਾ ਢਿੱਲੂ ਸਾਹਿਬ ਜਿਹੜਾ ਪਹਿਲਾਂ ਆਪਣੇ ਬਜ਼ੁਰਗਾਂ ਵੀਲੇ ਟਾਈਮ ਸੀ ਨਾ ਵੀ ਬੀਜਦੇ ਤੇ ਵੜ ਲਿਓ ਵੜ ਲਿਓ ਹੋ ਗਈ ਜਿਹੜੀ ਅੱਜ ਕੱਲ ਦੀ ਜਿਹੜੀ ਖੇਤੀ ਹੈ ਉਹ ਰਹਿ ਗਈ ਟੈਕਨੀਕਲੀ ਖੇਤੀ ਟੈਕਨੀਕਲੀ ਤਕਨੀਕ ਨਾਲ ਜਿਹੜੇ ਜਿਮੀਂਦਾਰ ਆਪਾਂ ਭਰਾ ਤਕਨੀਕ ਨਾਲ ਚੱਲਾਂਗੇ ਆਪਣੇ ਖਰਚੇ ਵੀ ਬਚਣਗੇ ਤੇ ਆਪਣੀ ਜਿਹੜੀ ਪੈਦਾਵਾਰ ਵੀ ਵਧੂਗੀ ਜੀ ਜੀ ਉਹ ਪਹਿਲਾਂ ਜਿਵੇਂ ਪਹਿਲਾਂ ਕਹਿੰਦੇ ਦੱਬ ਕੇ ਬਾਹ ਤੇ ਰੱਜ ਕੇ ਖਾ ਹੁਣ ਅਕਲ ਨਾਲ ਬਾਹ ਤੇ ਰੱਜ ਕੇ ਖਾ ਰੱਜ ਕੇ ਖਾ ਹਾਂ ਹੁਣ ਤਾਂ ਅਕਲ ਨਾਲ ਖੇਤੀ ਆ ਜੀ ਜੀ ਤੇ ਆ ਬਾਈ ਜੀ ਆਏ ਹੋਏ ਸੀ ਇਹਨਾਂ ਨੇ ਇਹਨਾਂ ਦੀਆਂ ਵੈਰਾਈਟੀਆਂ ਵਪਤੀਆਂ ਹੋਈਆਂ ਸੀਗੀਆਂ ਬਾਈ ਪਹਿਲਾਂ ਤਾਂ ਆਪਣਾ ਪਿੰਡ ਦੱਸ ਦਿਓ ਕਿਹੜਾ ਪਿੰਡ ਮੇਰਾ ਨਾਮ ਖੁਸ਼ਕਰਨ ਵੀਰ ਹੈ ਜੀ ਪਿੰਡ ਮਦੀਰ ਹੈ ਪਿੰਡ ਮਦੀਰ ਮਦੀਰ ਕਿਹੜੀ ਵੈਰਾਈਟੀ ਲਾਈ ਸੀ ਤੇ ਕਦੋਂ ਲਾਈ ਸੀ ਸੀਆ 321 ਲਾਈ ਸੀ ਸੀਆ 321 ਹਾਂ ਜੀ ਤੇ ਕਿੰਨਾ ਟਾਈਮ ਪਹਿਲਾਂ ਲਾਈ ਸੀ ਪਿਛਲੇ ਸਾਲ ਲਾਈ ਸੀ ਕਿਵੇਂ ਰਿਹਾ ਝਾੜ ਝਾੜ ਇਹਦਾ ਜ ਹੈਗਾ ਈ 32 ਤੋਂ 35 ਕੁਆਂਟਲ ਦੇ ਵਿੱਚ ਵਿੱਚ ਹੈਗਾ 32 ਤੋਂ 35 ਕੁਆਂਟਲ ਐਤ ਕੀ ਕੀ ਇਰਾਦਾ ਫਿਰ ਐਤ ਕੀ ਹੈਗਾ ਇਰਾਦਾ ਵੀ ਲਾਵਾ ਹਾਂ ਜੀ ਚਲੋ ਵਧੀਆ ਗੱਲ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀ ਬਾਰੇ ਰੀਅਲ ਦੇ ਬੱਚਾ ਸੱਚੀ ਗੱਲ ਦੱਸਣੀ ਆ ਜਿਹੜੀ ਹੋਈ ਆ ਇਹ ਤਾਂ ਇਹ ਤਾਂ 4 34 ਤੋਂ 35 ਕਿੰਟਲ ਹੈ ਗਿਆ ਜੀ ਬਾਕੀ ਇਹ 1.5 ਨੰਬਰ ਤੇ ਮੈਂ ਲਾਇਆ ਸੀ ਅੱਛਾ ਆਪਣੇ ਪੇਪਾਂ ਚਵਾਨ ਹੈ ਨਹੀਂ ਅੱਛਾ ਤੇ ਰੋਗ ਰੋਗ ਵਗੈਰਾ ਕੀ ਆ ਰੋਗ ਦੀ ਸ਼ਮਤਾ ਹੈਗੀ ਆ ਜੀ ਜੀ ਬਿਮਾਰੀਆਂ ਨੂੰ ਜਿਹੜੀ ਐਂਡ ਤੇ ਆਪਾਂ ਕਹਿੰਦੇ ਆ ਜਿਹੜੇ ਫੰਗਸ ਵਾਲੇ ਰੋਗ ਆਉਂਦੇ ਉਹ ਵੀ ਹੈ ਨਹੀਂ ਉਹ ਵੀ ਹੈ ਨਹੀਂ ਗੇ ਮਨ ਬਈ ਨਚੰਤ ਜੇ ਹੋ ਕੇ ਬੀਜ ਨਾਲ ਵੈਰਟੀ ਆ ਜੀ ਤੇ ਅੰਕਲ ਜੀ ਆਪਣਾ ਕਿਹੜਾ ਪਿੰਡ ਹੈ ਮੇਰਾ ਪਿੰਡ ਸਮਾਗ ਹੈ ਜੀ ਸਮਾਗ ਤੁਸੀਂ ਇਹ ਪੰਜਾਬ ਸੀਟ ਨਾਲ ਕਦੋਂ ਤੋਂ ਜੁੜੇ ਹੋਏ ਆ ਮੈਨੂੰ ਤਾਂ ਜੀ ਬਾਹਲੇ ਸਾਲ ਹੋ ਗਏ ਬਾਹਲੇ ਸਾਲ ਹੋ ਗਏ ਕਿ ਕਿਵੇਂ ਜੁੜੇ ਸੀ ਆਪਣੀ ਉਹ ਦੱਸਿਓ ਮਾੜਾ ਜੀ ਇਸ ਤੀ ਪਹਿਲਾਂ ਤਾਂ ਅਸੀਂ ਉਹ ਸੌਦਾ ਵਾਤਾ ਹੀ ਲੈਂਦੀ ਹੁੰਦੇ ਸੀ ਅੱਛਾ ਤੇ ਮੈਂ ਇੱਕ ਵਾਰੀ ਬੈਠਾ ਤੇ ਗੱਲਾਂ ਕਰ ਲਾਗੇ ਡਾਕਟਰ ਸਾਹਿਬ ਤੇ ਆਦੇ ਆ 212 20 ਆਇਆ ਲਾਲਾ ਮੈਂ ਕਿਹਾ ਭਾ ਆਦਾ ਸ਼ੀਜ਼ੋ ਮੈਂ ਕਿਹਾ ਯਾਰ ਇਹ ਤਾਂ ਮੈਂ ਇਹਨਾਂ ਦਾ ਮੈਂ ਕਿੰਨਾ ਕੁ ਲੂੰਗਾ ਮੈਂ 8 ਕਿਲੋ ਦਾ ਵੀ ਚ ਲੈ ਲੈਣਾ ਹਾਂ ਹਮ ਚੱਲ ਮੈਂ ਕਿਹਾ ਯਾਰ ਖਾਸਮਾ ਨੂੰ ਖਾਈ ਫਿਰ ਕਿੰਨੇ ਕਿੰਨੇ ਦਾ ਲੈ ਲੈ 8 ਕਿਲੋ ਪਹਿਲੇ ਸਾਲੀ ਪਹਿਲੇ ਸਾਲੀ ਇੰਨਾ ਵਿਸ਼ਵਾਸ ਆ ਇੱਕ ਹੀ ਆ ਅੱਛਾ ਚੌਰਸ ਠੀਕ ਹੈ ਮੈਂ ਕਹਾਂ ਉਹ ਪਿਆਲੋ ਕੀ ਛੱਡਾਂ ਜੀ ਹਾਂ ਉਹ 6 ਕਿੱਲਾ ਚ ਲੱਗਿਆ ਜੀ ਹਾਂ 2 ਕਿੱਲੇ ਫੇਰ ਰਹਿ ਗਏ ਅੱਛਾ 2 ਫੇਰ ਰਹਿ ਗਿਆ ਮੈਂ ਆਪਣਾ ਜਿਹੜਾ ਵਾਜ ਦਾ ਹਾਂ 2 ਕਿੱਲੇ ਦਾ ਕਿਥੋਂ ਬਣੀ ਦੀ ਪਟ ਲੈ ਹਾਂ ਤੁਸੀ ਦੀ ਸੱਚ ਨਹੀਂ ਮੰਨਣਾ ਸਾਡਾ ਪਿੰਡ ਦਾ ਬੰਨੂਗਾ ਜਿਹੜਾ ਵਿੱਚ ਸੀ ਹਾਂ ਮੈਂ ਉੱਥੇ ਸ਼ੀਟ ਟਰਾਲੀਆਂ ਢਾਲ ਲਈ ਅੱਛਾ ਉਹ ਇੱਕ ਟਰਾਲੀ ਭਰੀ 2 ਕਿੱਲੇ ਲੈ ਜਾਓ ਅੱਛਾ ਹਾਂ ਉਹ ਚੀਆ ਇੱਕ ਬਾਜਰੇ ਗਿਆ ਉਹ ਫੇਰ ਇੱਕ ਟਰਾਲੀ ਫੇਰ ਘਟ ਗਈ ਅੱਛਾ ਤੁਹਾਡਾ ਪੈਡਿਆਰੀ ਨਾਮ 9594 ਮਾ ਹਮ ਨਿਕਲ ਮੈਂ ਬਸਦਾਵਾ ਮੈਂ ਕਿਹਾ ਉਹ ਹੋਰ ਲੈ ਲੈ ਦੇ ਵੀ ਉਹ ਤੋਂ ਬਾਅਦ ਮੈਂ ਛੱਡਿਆ ਨਹੀਂ ਅੱਛਾ ਛੱਡਿਆ ਨਹੀਂ ਹੁਣ ਲਗਾਤਾਰ ਕੈਸ ਸਾਲ ਹੋ ਗਏ ਪਿੰਡ ਚ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਨੰਬਰਦਾਰ ਨੇ ਹੋਰ ਵੀ ਲਾਇਆ 212 ਤੋਂ ਬਿਨਾ ਇਹ ਆਪਣੀ ਗਰੰਟੀ ਹੈ ਲਓ ਜੀ ਪਿੰਡ ਜਾ ਕੇ ਪੁੱਛ ਸਕਦੇ ਹੋ ਹਾਂ ਪਿੰਡ ਸਮਾਗ ਹੈ ਹਾਂ ਸਮਾਗ ਬਿੰਦਰ ਨੰਬਰਦਾਰ ਮੇਰਾ ਨਾਮ ਜਿਹੜਾ ਮਰਜ਼ੀ ਬੰਦਾ ਪਿੰਡ ਚ ਪੁੱਛ ਲੈ ਵੀ ਹੋਰ ਵੀ ਲਾਇਆ ਜੇ ਆ ਤਾਂ ਲਾਇਆ ਮੈਂ ਦੇਰਦਾਰ ਲਓ ਜੀ ਲਓ ਇੰਨਾ ਵਿਸ਼ਵਾਸ ਆ ਇੰਨੀ ਗਰੰਟੀ ਆ ਵੀ ਦੇਲੇ ਨਹੀਂ ਕਰਦਾ ਕਹਿੰਦੇ ਹੋਰ ਲਾਉਣ ਨੂੰ ਫੋਨ ਵੀ ਮਾਕੀ ਜਨ ਮੈਂ 212 ਹਜ ਜਿਵੇਂ ਹੋਰ ਵੀ ਖਾਉਂਦੇ ਸੀ ਮੈਂ ਕਿਹਾ ਮੈਂ ਤਾਂ ਉਹ ਹੀ ਲਾਉਂ ਉਹ ਹੀ ਲਾਉਂਗਾ ਵੀ ਨਵੀਆਂ ਵੀ ਖੋਜ ਦੇ ਵਿੱਚ ਆ ਗਈਆਂ ਪਰ ਨਹੀਂ ਕਹਿੰਦੇ ਅਸੀਂ 212 ਲਾਉਣਾ ਨਾ ਤਾਂ ਕੋਈ ਬਿਮਾਰੀ ਹਮ ਇਹ ਕੋਈ ਹੋਰ ਬੜੀ ਬੜੀ ਵਧੀਆ ਜਿਹੀ ਸਿਫਤ ਆ ਆਪ ਆਪਣੀਰੀ ਲਾਉਣੀ ਆ ਵੀਰੀ ਲਾਤੀ ਪੀਰੀ ਮੱਝਦੀ ਨਹੀਂ ਅੱਛਾ ਦਿਨਾਂ ਜਿਓ ਪੰਜ ਚਾਰ ਬੂਟੇ ਘੜ ਜਾਂਦੀ ਓ ਇੱਕ ਬੂਟਾ ਹੀ ਤੇ ਉਹ ਲਾਉਣ ਵਾਲੇ ਭੈਣ ਦੇ ਗਾਲਾ ਕੱਢਦੇ ਆ ਅਧਿਆ ਕੇ ਸਹੀ ਗੱਲ ਆ ਤੇ ਲੋ ਜੀ ਆਹ ਗੱਲਬਾਤ ਹੋ ਗਈ ਬੀਜ ਲੈ ਕੇ ਆਇਆ ਉਹ ਤੂੰ ਸੁਭਾਗ ਆ ਕੇ ਪੁੱਛ ਸਕਦਾ ਜੀ ਲੋ ਜੀ ਚੈਲੰਜ ਲੋ ਜੀ ਚੈਲੰਜ ਕਰਦੇ ਆ ਸੁਭਾਗ ਪਿੰਡਾਂ ਤੇ ਕੱਲ ਵੀ ਦਾ ਸ਼ੀਸ਼ਾ ਪਹਿਲਾਂ ਵੀ ਜੇ ਕੋਈ ਤੁਹਾਡੀ ਰਿਸ਼ਤੇਦਾਰੀ ਵੀ ਆ ਕੋਈ ਯਾਰ ਦੋਸਤ ਦਾ ਹਾਂ ਸੁਭਾਗ ਕਰਦੇ ਉੱਤੇ ਫੋਨ ਲਾ ਕੇ ਪੁੱਛ ਸਕਦੇ ਆ ਨੰਬਰ ਬਾਰੇ ਸਰ ਸਾਡਾ ਜੂਗ ਨਹੀਂ ਪੈਂਦਾ ਉਹ ਅਗਰੇਸਤਰਾ ਤੋਂ ਪੁੱਛੋ ਵੀ ਤੇ ਹੋਰ ਵੀ ਲੱਗਾਈ ਉਹਦਾ ਸ਼ਤਰ ਲਾ ਲਿਓ ਬੋਲਦੇ ਨੰਬਰ ਦਰਾਂ ਹਾਂ ਜੀ ਨੰਬਰ ਬੋਲਦੇ ਆਪਦਾ ਜਿਹੜਾ ਹੈਗਾ 94644 ਜੀ 56616 ਜੀ ਇੱਕ ਵਾਰੀ ਫੇਰ ਬੋਲੋ ਜੀ 94644 56616 ਵਿੰਦਰ ਨੰਬਰ 10 ਸਮਾਗ ਲਓ ਜੀ ਵਿੰਦਰ ਨੰਬਰ 10 ਸਮਾਗ ਤੇ ਨੰਬਰ ਨੋਟ ਕਰ ਲਓ ਪੱਕਾ ਕੰਮ ਯਾ ਆਪਣਾ ਹਾਂ ਠੀਕ ਹੈ ਨਾ ਤਾਂ ਬਿਮਾਰੀ ਭਾਈ ਮੈਨੂੰ ਸਾਥ ਲਿਓ ਉੱਤੇ ਵੀ ਹਾਂ ਲਓ ਜੀ ਇਹ ਜੀ ਮੱਚ ਗਈ ਮੈਨੂੰ ਸਾਥ ਲਿਓ ਜੇ ਝਾੜ ਕਰਕੇ ਮੈਨੂੰ ਸਾਥ ਲਿਓ ਫਿਰ ਇਹ ਖੇਤਾ ਵੀ ਲਾ ਦੋ ਤਾਂ ਵੀ ਘੜ ਜਾ ਮੱਚ ਮੇਰਾ ਠੀਕ ਹੈ ਲੋਵੇ ਇੰਨੀਆਂ ਗਰੰਟੀਆਂ ਕੰਪਨੀ ਤੋਂ ਹਟ ਕੇ ਆਪਦੇ ਵੱਲੋਂ ਦੇਈ ਜਾਂਦੇ ਆ ਮੈਂ ਤਾਂ 30 ਗਰੰਟੀ ਸੂੜੀ ਤੇ ਕੋਈ ਗਰੰਟੀ ਸਹੀ ਗੱਲ ਆ ਕੀ ਤੁਸੀਂ ਮੇਰੇ ਝੋਨੇ 'ਚ ਖੜੇ ਹੋ ਜੀ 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 ਰਾਜੇ ਭਾਈ ਇੱਕ ਦੱਸੋ ਵੀ ਹੁਣ ਵਾਲਾ ਸਮਾਂ ਆ ਝੋਨੇ ਦਾ ਝੋਨੇ ਦੇ ਵਿੱਚ ਪਹਿਲਾਂ ਵਾਲੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਪਣੀਆਂ ਆਲਰੇਡੀ ਜਿਹੜੀਆਂ ਚੱਲ ਰਹੀਆਂ ਸਕਸੈਸ ਆ ਤੇ ਅਗਲੇ ਸਾਲ ਕੋਈ ਇਸ ਸਾਲੇ ਸੌਰੀ ਹੈ ਨਾ ਵੀ ਕੋਈ ਨਵੀਂ ਵੈਰਾਈਟੀ ਆ ਰਹੀ ਆ ਜੀ ਟੱਲੋ ਸਾਹਿਬ ਪਰਮਲ ਦੇ ਵਿੱਚ ਤਾਂ ਜਿਹੜੀ ਪੀਆਰ 131 ਦੀ ਡਿਮਾਂਡ ਚੰਗੀ ਹੈ ਜੀ ਪਰਮਲ ਦੇ ਵਿੱਚ ਪੀਆਰ 100 ਪੀਆਰ 131 ਦੀ ਜੀ ਸੂਪਰ ਸੀਆਰ 212 ਦੀ ਡਿਮਾਂਡ ਬਹੁਤ ਹੈ ਜੀ ਜਿਹੜੀ ਉਸ ਵਾ ਨਵੀਂ ਵੈਰਾਈਟੀ ਹੈ ਸੀਆਰ 321 ਹਮ ਜਿਹੜੀ ਕਿ ਮੱਝ ਦਵਾਪੇ ਆਸਤੇ ਦਾ ਬਿਲਕੁਲ ਵਰਦਾਨ ਹੈ ਜੀ ਤੇ ਬਹੁਤ ਚਾਣ ਦਿੱਤਾ ਉਹ ਵੈਰਾਈਟੀ ਦੀ ਡਿਮਾਂਡ ਚੰਗੀ ਹੈ ਜੀ ਜੀ ਪੀਆਰ 126 ਹੈਗਾ ਹਮ ਉਹ ਜਿੰਨੇ ਕਰੀਏ ਜਿੰਨਾ ਲੱਗਦਾ ਉਹਨਾਂ ਲੱਗਣਾ ਹੀ ਲੱਗਣਾ ਹਮ ਜਿਹੜੀਆਂ ਬਾਸਮਤੀ ਦੇ ਵਿੱਚ ਮੁਛਲ ਦੇ ਵਿੱਚ 1401 ਹੈ ਹਮ 1886 ਹੈਗੀ ਹਮ ਠੀਕ ਹੈ ਦੂਜੀਆਂ ਜਿਹੜੀਆਂ ਸ਼ਾਰਟ ਰੇਸ਼ਨ ਵਾਲੀਆਂ ਵੈਰਾਈਟੀਆਂ ਬਾਸਮਤੀ ਦੀਆਂ 1509 ਐ 1692 ਐ 1847 ਐ ਜੀ 1718 ਐ 1121 ਜੀ ਵੈਰਾਈਟੀਆਂ ਸਾਰੀਆਂ ਆਪਣੇ ਕੋਲ ਆ ਰਹਿਣਗੀਆਂ ਜਿਹੜੀਆਂ ਸ਼ਾਰਟ ਰੇਸ਼ਨ ਦੀਆਂ ਜਿਵੇਂ 1509 ਦੀ ਲਾਈਨ ਦੇ ਵਿੱਚੋਂ ਇੱਕ ਵੈਰਾਈਟੀ ਆਈ ਐ 1985 1985 1985 ਵੈਰਾਈਟੀ ਵੇਸ਼ਮਾਰ ਆਪਾਂ ਕੋ ਕਿੱਲੇ ਦੋ ਦੋ ਕਿੱਲਾਂ ਦੀ ਲੋਕਾਂ ਨੂੰ ਦੇਵਾਂਗੇ ਦੇਵਾਂਗੇ ਮਤਲਬ ਇਹ ਆਉਣ ਦੇ ਸਾਲ ਤੱਕ ਤਿਆਰ ਜਿਹੜੇ ਹਾਂਜੀ ਹਾਂ ਪਰ ਉਹਦੀ ਜਿਹੜੀ ਖਾਸੀਤ ਹੈ ਜਿਹੜੀ ਯੂਨੀਵਰਸਿਟੀ ਨੇ ਦਿੱਤੀ ਹੈ ਉਹ ਡੀਐਸਆਰਐਸ ਤੇ ਸਿੱਧੀ ਬਜਾਈ ਵਾਸਤੇ ਮਦਰ ਵੀ ਸੁੱਕੀ ਬਜਾਈ ਕਹਿ ਲੈਣਿਆ ਪਸ ਸੁੱਕੀ ਬਜਾਈ ਤੁਸੀਂ ਕਰੋਗੇ ਤਾਂ ਨੈਟ ਸੁਡੇ 106 ਦਿਨ ਲੈਣਿਆ ਸਾਰੇ ਉਹਨੇ 106 ਦਿਨ ਦੀ ਵੈਰਾਈਟੀ ਆ ਉਹ ਵੈਰਾਈਟੀ ਜਿਹੜੀ ਹੈਗੀ ਹਰ ਵੀ ਸਾਈਟ ਟੋਲਰੈਂਟ ਦੀ ਵੈਰਾਈਟੀ ਹੈ ਵੀ ਤੁਸੀਂ ਜਿਹੜਾ ਸਿੱਧੀ ਬਜਾਈ ਕਰਤੀ ਉਹਦੇ ਨਾਲ ਤੁਸੀਂ ਸਟੌਪ ਐਕਸਟਰਾ ਪਾਉਣੀ ਆ ਨਾ ਤੁਸੀਂ ਕੋਈ ਰੈਫਟ ਪਾਉਣੀ ਆ ਨਾ ਕੋਈ ਤੁਸੀਂ ਉਹਦੇ ਤੇ ਨੋਮਨੀ ਗੋਲਡ ਵਗੈਰਾ ਦੀ ਕੋਈ ਸਪਰੇ ਨਹੀਂ ਕਰਨੀ ਜਦੋਂ ਤੁਹਾਨੂੰ ਪਤਾ ਲੱਗਦੇ 25 30 ਦਿਨਾਂ ਤੇ ਵੀਰੇ ਦੇ ਵਿੱਚ ਝੋਨਾ ਵੀ ਬਹੁਤ ਉਗ ਰਿਹਾ ਆ ਇਹਦੇ ਵਿੱਚ ਕੱਖ ਵੀ ਬਹੁਤ ਜ਼ਿਆਦਾ ਹੋ ਗਏ ਇੱਕ 10% ਪਰਸ਼ੂਟ ਦਵਾਈ ਹੁੰਦੀ ਹੈ ਜਿਹੜੀ ਆਪਾਂ ਪਹਿਲਾਂ ਗੁਵਾਰੀਆਂ ਤੇ ਕਰਦੇ ਹੁੰਦੇ ਹਾਂ ਉਹਦੀ ਸਪਰੇਅ ਤੁਸੀਂ ਕਰ ਦੇਣੀ ਹੈ ਅੱਛਾ ਢਿੱਲੋ ਸਾਹਿਬ ਯਕੀਨ ਕਰੋ ਜਿਹੜਾ ਤੁਸੀਂ 1985 ਝੋਨਾ ਵੇਚਿਆ ਕੱਲਾ ਉਹੀ ਰਹੂਗਾ ਵਿੱਚ ਉਹਦੇ ਕੋਈ ਚੁੱਬਾ ਹੈ ਕੋਈ ਪਰਮਲ ਹੈ ਕੋਈ ਵੀ ਨਦੀਨ ਹੈ ਸਾਰਾ ਸਾਰਾ ਜੀ ਬੜੀ ਐਕਸਲੈਂਟ ਵੈਰੈਟੀ ਹੈ 60 ਮਨ ਤੱਕ ਜਿਹੜਾ ਉਹਦਾ ਝਾੜ 7 ਮਨ ਤੱਕ ਦਾ ਝਾੜਾ ਹਾਂ ਇਹੀ ਵੈਰੈਟੀ ਜਿਹੜੀ ਇਸ ਵਾਰ ਨਵੀਂ ਜਿਹੜੀ ਉਹ ਜੀ ਇੱਕ ਇਹ ਦੱਸ ਦੋ ਵੀ ਆਪਾਂ ਦਾ ਵੀ ਮਿਲ ਕਿੱਥੋਂ ਸਕਦਾ ਹੈਗਾ ਇਹ ਵੀ ਜੇ ਕਿਸੇ ਨੇ ਵੀ ਹੁਣ ਐਡਵਾਂਸ ਚ ਲੈ ਜਾਣਾ ਹੈ ਜੀ ਤਾਂ ਪੰਜਾਬੀ ਗੁਰਬੀਆ ਗਿੱਦੜਵਾ ਮੰਡੀ ਗਿੱਦੜਵਾ ਮੰਡੀ ਠੀਕ ਹੈ ਜਿਹੜਾ ਹੋਰ ਕੋਈ 15 20 ਦਿਨਾਂ ਦਾ ਜਾਂ ਮਹੀਨੇ ਦਾ ਜਿਹੜਾ ਕੋਈ ਆਊ ਹੈ ਸਾਡੇ ਡਿਸਟਰੀਬਿਊਟਰ ਡੀਲਰ ਹੈਗੇ ਉਹਨਾਂ ਕੋਲ ਵੀ ਚਾਊਗੀ ਜੀ ਜੀ ਤੇ ਕਿੰਨੀਆਂ ਸਟੇਟਾਂ ਦੇ ਵਿੱਚ ਆਪਣਾ ਜਿਹੜਾ ਵੀ ਚੱਲ ਰਿਹਾ ਵੈਰਾਈਟੀਆਂ ਚੱਲ ਇਹ ਜਿਹੜਾ ਝੋਨਾ ਹੈ ਜਿਹੜਾ ਪੰਜਾਬ ਜੀ ਤੇ ਹਰਿਆਣਾ ਹਰਿਆਣਾ ਤੇ ਉੱਤਰਾਖੰਡ ਉੱਤਰਾਖੰਡ ਤੇ ਕਣਕ ਦਾ ਜਿਹੜਾ ਆਪਣਾ ਸੀਡ ਹੈ ਉਹ ਮਤਲਬ ਜਿਵੇਂ ਯੂਪੀ ਲਾ ਲੋ ਹਰਿਆਣਾ ਰਾਜਸਥਾਨ ਪੰਜਾਬ ਤਾਂ ਹੋ ਹੀ ਗਿਆ ਉੱਤਰਾਖੰਡ ਹੋ ਗਿਆ ਬਿਹਾਰ ਹੋ ਗਿਆ ਜੀ ਇਧਰ ਬਹੁਤ ਮਤਲਬ ਜ਼ਿਆਦਾ ਜਾਂਦਾ ਹੈ ਇੱਕ ਗੱਲ ਮੈਂ ਜਿਹੜੇ ਵੀਰ ਕਿਸਾਨ ਵੀਰ ਜਿਹੜੇ ਆਲੂ ਲਾਉਂਦੇ ਆ ਜਾਂ ਸਬਜ਼ੀਆਂ ਵਾਲੇ ਆ ਉਹਨਾਂ ਵਾਸਤੇ ਇੱਕ ਬਾਸਮਤੀ ਦੀ ਵੈਰੈਟੀ ਬਹੁਤ ਵਧੀਆ ਹੈ ਹਮ ਗੋਲਡਨ 009 ਜੀ ਨੈਟੋਂ ਨੇ 120 ਦਿਨ ਲੈਣੇ ਨੇ ਨੈਟ 120 ਦਿਨ 120 ਦਿਨ ਨੇ ਤੇ 75 ਮਨ ਤੱਕ ਦਾ ਜਿਹੜਾ ਉਹਦਾ ਚਾਰ ਆਪਣੇ ਕੋਲੇ ਆਇਆ ਹੈ ਪਿਛਲੇ ਕਿੜੇ 26 27 26 27 ਕੁਆਂਟਲ ਤੱਕ ਮਤਲਬ ਉਹ ਨਿਕਲਿਆ ਬੜੇ ਆਰਾਮ ਨਾਲ ਬਹੁਤ ਘੱਟ ਟਾਈਮ ਦੀ ਵੈਰਾਈਟੀ ਹੈ ਠੀਕ ਹੈ ਜੀ ਬਾ ਜੀਮੀਦਾਰਾਂ ਨੇ ਜਿੱਥੋਂ ਵੀ ਕੋਈ ਬੀਜ ਲੈਣਾ ਹੈ ਵਧੀਆ ਸੋਚ ਵਿਚਾਰ ਕੇ ਉਹਦਾ ਪੱਕਾ ਮਨ ਬਣਾ ਕੇ ਜੀ ਬੀ ਉਹ ਤੋਂ ਲਓ ਜਿਹੜਾ ਤੁਹਾਨੂੰ ਅੱਗੇ ਸਰਵਿਸ ਵੀ ਦਿੰਦਾ ਹੂੰ ਠੀਕ ਹੈ ਵੀ ਕੋਈ ਆਇਆ ਨਹੀਂ ਵੀ ਕੱਲ ਨੂੰ ਮੇਰੇ ਕੋ ਕੋ ਜੀਵਿੰਦਾਰ ਬੀਲ ਆ ਗਿਆ ਮੈਨੂੰ ਫੋਨ ਕਰਕੇ ਪੁੱਛੇ ਜਾਂ ਸੱਦੇ ਤਾਂ ਮੈਂ ਕਹਿੰਦਾ ਮੇਰੇ ਕੋਲ ਟਾਈਮ ਹੀ ਨਹੀਂ ਮੈਥੋਂ ਨਹੀਂ ਆਈਦਾ ਬਿਲਕੁਲ ਵੀ ਤੁਰੰਤ ਬੰਦੇ ਨੂੰ ਪਹੁੰਚਣਾ ਚਾਹੀਦਾ ਉਹ ਤੁਹਾਨੂੰ ਕਈ ਵਾਰ ਬੰਦੇ ਹੋਰ ਵੀ ਬਾਹਰੋਂ ਵੀ ਵੇਚ ਦਿੰਦੇ ਮੰਨ ਲਓ ਕਿ ਤੁਹਾਡਾ ਨਾਮ ਲੈ ਕੇ ਜਾਂ ਹੋਰ ਲੈ ਕੇ ਉਹ ਹਾਂਜੀ ਹਾਂਜੀ ਡੁਪਲੀਕੇਟ ਬਹੁਤ ਆ ਜੀ ਡੁਪਲੀਕੇਟ ਬਹੁਤ ਆ ਇੱਕ ਢਿਲੋ ਸਾਹਿਬ ਸੁਣੋ ਮਾੜੀ ਥੋੜੀ ਜੀਵਿੰਦਾਰ ਨਾਲ ਹੋਰ ਪ੍ਰਾਬਲਮ ਦੱਸ ਦਿਆਂ ਜੀ ਹੁਣ ਜਿਵੇਂ ਆ ਵੈਰਾਈਟੀ ਖੜੀ ਆ ਜੀ ਢਿਲੋ ਸਾਹਿਬ ਹਾਂਜੀ ਹ ਆਮ ਹੈ ਕਿ ਜਿੰਨੀਆਂ ਵੀ ਪੰਜਾਬ ਖੇਹਣੇ ਦੇ ਵਿੱਚ ਕਣਕਾਂ ਵੀ ਜਿੱਥੇ ਵਿੱਚ ਗਈਆਂ ਵੀ ਹਨ ਹਰੇ ਦੇ ਵਿੱਚ ਉੱਚੀਆਂ ਵੱਲੀਆਂ ਮਿਲ ਲਈਆਂ ਜੀ ਐਕਚੁਅਲੀ ਜਿਵੇਂ ਦਾ ਭਰਾ ਇਹਨੂੰ ਚੰਗੀ ਤਰ੍ਹਾਂ ਦੇਖਣ ਵੀ ਮਤਲਬ ਇੱਕ ਹੀ ਕਬੂਜਾ ਹੋਊਗਾ ਹੂੰ ਠੀਕ ਹੈ ਇਹਨੂੰ ਕਹਿੰਦੇ ਸੈਗਰੀਗੇਸ਼ਨ ਇਹਨੂੰ ਕਹਿੰਦੇ ਜੜੀ ਮਤਲਬ ਪੰਜਾਬੀ ਵਿੱਚ ਸਮਝਾਈਏ ਤਾਂ ਇਹ ਪੰਜਾਬੀ ਵਿੱਚ ਸਮਝਾਈਏ ਮਤਲਬ ਜਿਵੇਂ ਇੱਕ ਕਬੂਜਾ ਇਹ ਇੱਕ ਕਬੂਜੇ ਦੇ ਵਿੱਚ ਮੰਨ ਲਓ ਪੰਜ ਜਾਂ 7 ਸੰਖਾ ਹੈ 7 ਵੱਲੀਆਂ ਜੀ ਜਿਹਦੇ ਵਿੱਚੋਂ ਦੋ ਤਿੰਨ ਵੱਲੀਆਂ ਉੱਪਰ ਨੂੰ ਹੈ ਹੂੰ ਤੇ ਦੂਜੀਆਂ ਵੱਲੀਆਂ ਇੱਕ ਬਰਾਬਰ ਹੈ ਜੀ ਜੀ ਤੇ ਇਹ ਮਿਕਸਿੰਗ ਨਹੀਂ ਇਹ ਵੱਲੀ ਉਸੇ ਦੀ ਹੈ ਜਿਹੜਾ ਦਾ ਨਿਊਕਲੀਅਰ ਸੀਡ ਹੈ ਜਿਵੇਂ ਤੁਹਾਡੇ ਕੋਲ ਨਿਊਕਲੀਅਰ ਸੀਡ ਲੱਗਿਆ ਹੋਇਆ ਠੀਕ ਹੈ ਇਹ ਨਿਊਕਲੀਅਰ ਸੀਡ ਦੇ ਵਿੱਚ ਕਈ ਵਾਰੀ ਜਦੋਂ ਆਪਾਂ ਮਤਲਬ ਕਰਦੇ ਆਂ ਵੈਰਾਈਟੀ ਨੂੰ ਅੱਗੇ ਲੈ ਕੇ ਜਾਣੇ ਆ ਕਿ 19 ਇੱਕੀ ਗੱਲ ਹੁੰਦੀ ਹੈ ਹਮ ਕਈ ਕੰਪਨੀਆਂ ਜਾਂ ਕੋਈ ਜਿਹੜੇ ਬਰੀਡਿੰਗ ਆਫਸਰ ਹੈ ਉਹ ਮਾੜਾ ਮੋਟਾ ਗੱਲ ਸੋਚਦੇ ਚੱਲੋ ਜੀ ਕੋਈ ਦਿੱਕਤਾਂ ਨਹੀਂ ਛੱਡੋ ਹੂੰ ਕੋਈ ਜਾਣ ਦਿਓ ਪਰ ਅੱਗੇ ਜਾ ਕੇ ਉਹਦੀ ਪ੍ਰੋਬਲਮ ਆਉਂਦੀ ਹੈ ਹੁਣ ਜਿਵੇਂ ਆ ਵੈਰੈਟੀ ਸਾਡੇ ਕੋਲ ਲੱਗੀ ਹੋਈ ਹੈ ਘੱਟ ਤੋਂ ਘੱਟ ਵੀ ਇਹਦੇ 7 ਸਾਲ ਪੱਕੇ ਹੈ ਜਿੰਨਾਂ ਜਿਹੜਾ ਵੈਰੈਟੀ ਹੈ ਕੱਢਲੂਣੀ ਹੈ ਦੀ ਸੈਗਰੀਗੇਸ਼ਨ ਉਹਨਾਂ ਜਿਹੜੇ ਵੈਰੈਟੀ ਹੈ ਸੈਕਰੀ ਲੀਜ ਨਹੀਂ ਪਾਉਂਦੇ ਕਿਆ ਬਾਤ ਹੈ ਹਾਂਜੀ ਇਹ ਚੀਜ਼ ਆ ਜਾਂਦੀ ਹੈ ਇੱਕ ਹੋਰ ਚੀਜ਼ ਦੱਸੋ ਵੀ ਆ ਜਿਹੜੇ ਆਪਾਂ ਲਾਉਣੇ ਸੀਡ ਲਾਉਣੇ ਆ ਇਹ ਤੁਲਕੇ ਲੱਗਦਾ ਕਿ ਗਿਣਕੇ ਲੱਗਦਾ ਨਹੀਂ ਇਹ ਤਾਂ ਸਾਡੇ ਕੋਲ ਜਿਹੜੇ 20 ਤੋਂ ਲੈ ਕੇ 50 ਗ੍ਰਾਮ ਤੱਕ ਸੀਡ ਹੁੰਦੀ ਜੀ ਠੀਕ ਆ ਉਸ ਤਰ੍ਹਾਂ ਹੀ ਸਾਰਾ ਸਾਰਾ ਸੀਡ ਲਾਉਣੀ ਆ ਉੱਥੇ ਤਰ੍ਹਾਂ ਨਾ ਇਹ ਗਿਣਕੇ ਲੱਗਦਾ ਨਾ ਤੁਲਕੇ ਲੱਗਦਾ ਤੁਲਕੇ ਲੱਗਦਾ ਠੀਕ ਆ ਜੀ ਮਿੱਤਰੋ ਆਖਰ ਦੇ ਵਿੱਚ ਇਹ ਕਹਿੰਦੇ ਆ ਵੀ ਨੰਬਰ ਪਾਇਆ ਹੋਇਆ ਸਕ੍ਰੀਨ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਆ ਤੇ ਕਿਸਾਨ ਦਾ ਵੀ ਆਪਾਂ ਨੰਬਰ ਦਿੱਤਾ ਸੀ ਉਹਨਾਂ ਨਾਲ ਵੀ ਗੱਲ ਕਰ ਸਕਦੇ ਆ ਬਾਕੀ ਤੁਸੀਂ ਦੇਖੇ ਆ 212 ਹੋਰ ਵੈਰਾਈਟੀਆਂ ਜੜੀਆਂ ਵੀ ਆਈ ਪਤਾ ਕਰ ਲਓ ਜੇ ਕਿਸੇ ਭਰਾ ਨੇ ਵੀਜਿਆ ਤਾਂ ਉਹ ਵੀ ਜਰੂਰ ਕਮੈਂਟ ਕਰਕੇ ਦੱਸੇ ਵੀ ਕਿਵੇਂ ਲੱਗੀ ਤੁਹਾਨੂੰ 212 ਤੇ ਬਾਕੀ ਜਿਹੜੀਆਂ ਕਣਕ ਦੀਆਂ ਵੈਰਾਈਟੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਜਾਣਗੀਆਂ ਤੇ ਹਰ ਤਰ੍ਹਾਂ ਦਾ ਬੀਜ ਤੁਹਾਨੂੰ ਮਿਲੂਗਾ ਸਬਜ਼ੀਆਂ ਦੇ ਮਿਲਣਗੇ ਤੁਹਾਨੂੰ ਕਣਕ ਮੱਕੀ ਜੋ ਵੀ ਕਿਸੇ ਤਰ੍ਹਾਂ ਦਾ ਵੀ ਸੀਡ ਲੈਣਾ ਤੁਹਾਨੂੰ ਹਰ ਤਰ੍ਹਾਂ ਦਾ ਸੀਡ ਇੱਥੇ ਮਿਲੂਗਾ ਠੀਕ ਆ ਜੀ ਮਿੱਤਰੋ ਵੀਡੀਓ ਵਧੀਆ ਲੱਗੀ ਤਾਂ ਕਰਿਓ ਸ਼ੇਅਰ ਧੰਨਵਾਦ ਸასი ਗੱਲ ਸਸ